हा सरी राम ਉਹ ਕਿਹਦਾ ਲਾਈਟ ਆ ਰਹੀ ਹੈ ਹਾਂ ਜੀ ਹਾਂ ਓਕੇ ਆ ਇੱਥੇ ਨਹੀਂ ਇੱਥੇ ਦੇਖ ਦੀਪਕ ਇਸ ਤਰ੍ਹਾਂ ਕਰਕੇ ਮਨਾ ਦੂਜੇ ਪਾਸੇ ਇਹ ਕਹਿੰਦਾ ਉੱਪਰ ਖਾਣ ਬਾਕੀ ਦੀ ਗੱਲ ਇਹਨੂੰ ਮੈਂ ਦੱਸਦਾ ਹਾਂ ਦਾਤਾ ਜੀ ਮੈਂ ਸ੍ਰੀ ਸੁਖਮਨ ਰਾਸ਼ਟਰੀ ਅਧਿ ਕਸ਼ ਗੁਰਪਸਦ ਜੀ ਜਿਹੜੇ ਤੇ ਗੱਡੀ ਖੜੀ ਹੈ ਕੀ ਵਿਸ਼ਾ ਕਰਨ ਕੀ ਇਹਦਾ ਇਹ ਗੱਡੀ ਹਣੀ ਜੀ ਵਿਕਾਸ ਦੇ ਬਾਬਾ ਸ਼ੰਕਰਾਨੰਦ ਜੀ ਅਸੀਂ ਸਾਰਿਆਂ ਨੇ 6 ਮਹੀਨੇ ਪਹਿਲਾਂ ਵੀ ਇਹ ਗੱਡੀ ਫੜੀ ਸੀ ਅੱਜ ਵੀ ਇਹ ਗੱਡੀ ਜਦੋਂ ਅਸੀਂ ਆ ਰਹੇ ਸੀ ਤੇ ਸਾਨੂੰ ਇਹ ਜਿਹੜਾ ਨੰਬਰ ਨਜ਼ਰ ਆਇਆ ਗੱਡੀ ਦਾ ਤੇ ਹਣੀ ਨੇ ਦੱਸਿਆ ਵੀ ਇਹ ਗੱਡੀ ਤਾਂ ਆਪਾਂ ਪਹਿਲਾਂ ਵੀ ਫੜੀ ਹੋਈ ਐ ਇਹਦੇ ਵਿੱਚ ਗਊਮਾਂਸ਼ ਹੋ ਸਕਦਾ ਅਸੀਂ ਸਾਨੂੰ ਪਿੰਡਾਂ ਚ ਸਨੇ ਗੱਡੇ ਪਾੜ ਕੇ ਕਈ ਘੰਟੇ ਪਿੰਡਾਂ ਚ ਇਹ ਘੁਮਾਉਂਦਾ ਰਿਹਾ ਜਦੋਂ ਇਹ ਸਾਈਡ ਤੋਂ ਨਿਕਲਿਆ ਚੌਕ ਚ ਖਫੀ ਜਦੋਂ ਹੱਥ ਦੇ ਕੇ ਰੋਕਣ ਦੀ ਕੋਸ਼ਿਸ਼ ਕਰੀ ਤਾਂ ਇਹਨੇ ਫਿਰ ਵੀ ਭਜਾਉਣ ਦੀ ਕੋਸ਼ਿਸ਼ ਕਰੀ ਉੱਥੇ ਅੱਗੇ ਕੋਈ ਟਰੱਕ ਖੜਾ ਸੀ ਇਸ ਕਰਕੇ ਇਹ ਗੱਡੀ ਰੁਕ ਗਈ ਤੇ ਜਦੋਂ ਦੇਖਿਆ ਇਹਦੇ ਅੰਦਰ ਮਰਨ ਗਊਾਂਾਂ ਸੀ ਪਰਿਆ ਇਹ ਜੇਕਰ ਨਾ ਮੈਂ ਬਾਰ-ਬਾਰ ਦੇਖਿਆ ਬੜੀਆਂ ਗੋਤ ਤਸਕਰੀਆਂ ਕਿ ਕਿਸਨੇ ਦੇ ਤੱਕ ਸਰਕਾਰ ਕੋਈ ਚੈਨ ਨਹੀਂ ਸਰਕਾਰ ਜਿਸ ਤਰ੍ਹਾਂ ਬੇਅਦਬੀ ਰੋਕਣ ਵਾਸਤੇ ਇਸ ਸਮਾਨਾਂ ਦੇ ਅੰਦਰ 400 ਫੁੱਟ ਉੱਚੇ ਟਾਵਰ ਤੇ ਬੈਠਿਆ ਪਰ ਸਰਕਾਰ ਦੇ ਕੰਨਾਂ ਤੇ ਜੂ ਨਹੀਂ ਰੰਗ ਰਹੀ ਗਊ ਹੱਤਿਆ ਵੀ ਹੋ ਰਹੀ ਆ ਇਹ ਵੀ ਬੇਅਦਬੀ ਆ ਜੇ ਸਰਕਾਰ ਕਾਨੂੰਨ ਬਣਾ ਲਈ ਆ ਸਖਤ ਤਾਂ ਗਊ ਹੱਤਿਆ ਦਾ ਵੀ ਸਖਤ ਕਾਨੂੰਨ ਬਣਾਏਗਾ ਇਹਨੇ ਪਿੰਡਾ ਚ ਮਾਰ ਲਈ ਸੀ ਗੱਡੀ ਕਿਉਂਕਿ ਇਹ ਗੱਡੀ ਪਹਿਲਾਂ ਵੀ 6 ਮਹੀਨੇ ਪਹਿਲਾਂ ਸਾਡੇ ਹਣੀ ਜੀ ਆ ਅਸੀਂ ਸਾਰਿਆਂ ਨੇ ਜਿੜਦੇ ਇਹ ਗੱਡੀ ਰੋਕੀ ਸੀ ਠੀਕ ਹੈ ਉਦੋਂ ਵੀ ਇਹ ਗਊ ਵਾਂਛ ਲੈ ਕੇ ਜਾ ਰਿਹਾ ਸੀ ਅੱਜ ਇਹੀ ਨੰਬਰ ਦੀ ਗੱਡੀ ਸਾਡੇ ਜਦੋਂ ਸਾਨੂੰ ਟੱਕਰੀ ਤਹਣੀ ਜੀ ਨੇ ਕਿਹਾ ਬਾਬਾ ਜੀ ਆਪਾਂ ਇਹ ਗੱਡੀ ਪਹਿਲਾਂ ਪਕੜੀ ਸੀ ਅਸੀਂ ਇਸ ਗੱਡੀ ਦਾ ਜਦੋਂ ਪਿੱਛਾ ਕੀਤਾ ਤਾਂ ਇਹਨੇ ਪਿੰਡਾਂ 'ਚ ਗੱਡੀ ਬਾਹਰ ਲਈ 2 2.5 ਘੰਟੇ ਸਾਨੂੰ ਹੈਰਾਨ ਕਰਦਾ ਰਿਹਾ ਇਹਨੇ ਬਹੁਤ ਗੱਡੀ ਭਜਾਈ ਸਾਈਡਾਂ ਵੀ ਮਾਰੀਆਂ ਆਕੇ ਸਮਾਣੇ ਜਦੋਂ ਸੜਕ ਤੇ ਚੜਿਆ ਫਿਰ ਅਸੀਂ ਇਹਦੀ ਗੱਡੀ ਘੇਰ ਲਈ ਤੇ ਇਹਦੇ 'ਚ ਦੇਖਿਆ ਗੋਵਨਸ਼ੀ ਸੀ ਸੀ ਅਸੀਂ ਸਰਕਾਰ ਤੋਂ ਮੰਗ ਕਰਦੇ ਆ ਵੀ ਗੋਹ ਤਸਕਰੀ ਦੇ ਖਿਲਾਫ ਇਹੋ ਜਿਹਾ ਸਖਤ ਕਾਨੂੰਨ ਬਣਾਇਆ ਜਾਵੇ ਤਾਂ ਕਿ ਦੁਬਾਰਾ ਨਾ ਉਹ ਬੰਦਾ ਬਾਹਰ ਆਵੇ ਨਾ ਗੱਡੀ ਦੀ ਜਮਾਨਤ ਹੋਵੇ